ਮੇਰਾ ਨਾਂ ਲਖਵਿੰਦਰ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਗੱਲਬਾਤ ਕੀ?
ਮੇਰਾ ਜੀ ਸੁਲਤਾਨਵਿੰਡ ਸੁਭਾਸ਼ ਕਲੋਨੀ ਅੰਮ੍ਰਿਤਸਰ। ਮੇਰਾ ਵੱਡਾ ਬ੍ਰਦਰ ਜੋ ਕਿ ਕੁਝ ਸਾਲ ਪਹਿਲਾਂ USA ਆਪਣੇ ਭਵਿੱਖ ਨੂੰ ਸੁਧਾਰਨ ਵਾਸਤੇ ਗਿਆ ਸੀ ਤੇ ਚੱਲਦੇ ਚੱਲਦਿਆਂ, ਕੰਮ ਕਰਦਿਆਂ ਕਰਦਿਆਂ ਕੁਛ ਇੰਸੀਡੈਂਟ ਇੱਦਾਂ ਦੇ ਵਾਪਰੇ, ਕੁਛ ਕੁਛ ਦੇ ਟਰੱਕਿੰਗ ਲਾਈਨ ਦੇ ਬੰਦਿਆਂ ਨੇ ਕੰਮ ਕਰਵਾ ਕੇ ਪੈਸੇ ਨਹੀਂ ਦਿੱਤੇ। ਕੋਰਟ 'ਚ ਵੀ ਕੇਸ ਲੱਗਾ ਹੋਇਆ ਉਹਨਾਂ ਦੇ ਨਾਲ ਔਰ ਕਾਫੀ ਵਾਰੀ ਕੁਛ ਕੁ ਬਹਿਸਬਾਜ਼ੀਆਂ ਵੀ ਕੁਛ ਨਾ ਕੁਛ ਇਸ ਤਰ੍ਹਾਂ ਦਾ ਹੁੰਦਾ ਰਿਹਾ ਕਿ ਜਿਹਦੇ ਨਾਲ ਸਾਨੂੰ ਮਤਲਬ ਕਿ ਹਰ ਵਾਰੀ ਕੁਛ ਨਾ ਕੁਛ ਨਿਰਾਸ਼ਾਜਨਕ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ।
ਪਰਿਵਾਰ ਚ ਕੌਣ?
ਪਰਿਵਾਰ 'ਚ ਉਹਨਾਂ ਦੇ ਇੱਕ ਬੇਟੀ ਆ, ਇੱਕ ਬੇਟਾ ਜੀ।
ਕਿੰਨੀ ਏਜ ਕਿੰਨੀ?
ਉਹਨਾਂ ਦੀ ਏਜ ਤਕਰੀਬਨ 40 ਸਾਲ ਦੇ ਲਗਭਗ।
ਲਾਸਟ ਵਾਰ ਕਦੋਂ ਗੱਲ ਹੋਈ ਹੈ?
ਗੱਲ ਲਾਸਟ ਵਾਰ ਉਸ ਦਿਨ ਹੀ ਹੋਈ ਜੀ, 10:30, 10:45 ਵਜੇ ਗੱਲ ਹੋਈ ਹੈ ਤੇ 12 ਵਜੇ ਤੱਕ ਜਿਹੜਾ ਵਾ ਉਹ ਅਨਫੋਰਚੂਨੇਟਲੀ ਮੈਸੇਜ ਆ ਜਾਂਦਾ ਕਿ ਉਹਨਾਂ ਦੀ ਡੈਥ ਹੋ ਗਈ।
ਕਾਰਨ ਕੀ ਲੱਗਦਾ ਹੈ? ਕੋਈ ਪਹਿਲਾਂ ਵੀ ਉਹਨਾਂ ਨੇ ਕੋਈ ਦੱਸਿਆ ਹੋਵੇ ਕਿ ਉਹਨਾਂ ਨੂੰ ਕੋਈ ਬਿਮਾਰ ਸੀ?
ਕਾਰਨ ਐਗਜ਼ੈਕਟਲੀ ਕੁਛ ਵੀ ਨਹੀਂ ਕਹਿ ਸਕਦੇ ਜੀ। ਬਿਲਕੁਲ ਚੰਗਾ ਭਲਾ, ਕੋਈ ਕਿਸੇ ਕਿਸਮ ਦੀ ਬਿਮਾਰੀ ਨਹੀਂ, ਕੋਈ ਕਿਸੇ ਕਿਸਮ ਦਾ ਕੁਛ ਨਹੀਂ। ਸਾਨੂੰ ਇਹ ਭੇਦ ਭਰੇ ਹਾਲਾਤਾਂ ਦੇ ਵਿੱਚ ਕੁਛ ਨਜ਼ਰ ਨਹੀਂ ਆ ਰਿਹਾ ਕਿ ਕਿਹੜਾ ਭਾਣਾ ਵਾਪਰਿਆ ਉਹਦੇ ਨਾਲ ਉਸ ਟਾਈਮ, ਕਿਸ ਜਗ੍ਹਾ ਤੇ ਜਾਂ ਕਿਸ ਕਰਕੇ ਮੌਤ ਹੋਈ ਹੈ, ਉਹਦੇ ਬਾਰੇ ਕੁਛ ਜਾਣਕਾਰੀ ਨਹੀਂ ਹੈ।
ਉਹਨਾਂ ਦੇ ਨਾਲ ਕੋਈ ਰਹਿੰਦਾ ਸੀ, ਕੋਈ ਜਾਣ ਪਛਾਣ ਦਾ ਜਾਂ ਕੋਈ?
ਜਾਣਕਾਰ ਨਾਲ ਰਹਿੰਦੇ ਤਾਂ ਸੀਗੇ, ਬਟ ਜਿੱਥੋਂ ਤੱਕ ਹੁਣ ਪਤਾ ਲੱਗ ਰਿਹਾ ਕਿ ਉਹ ਵੀ ਇਸ ਗੱਲ ਤੋਂ ਮੁੱਕਰ ਰਹੇ ਕਿ ਸਾਡੇ ਕੋਲ ਨਹੀਂ ਰਹਿੰਦਾ ਔਰ ਸਾਡੇ ਕੋਲ ਇੰਨੇ ਸੋਰਸਸ ਵੀ ਨਹੀਂ ਹੈਗੇ ਕਿ ਆਪਾਂ ਉੱਥੇ ਜਾ ਕੇ ਪਤਾ ਕਰ ਸਕੀਏ। ਮੇਰੇ ਫਾਦਰ ਸਾਹਿਬ ਜੋ ਕਿ ਪੰਥਕ ਢਾਡੀ ਜਥਾ ਭਾਈ ਪੂਰਨ ਸਿੰਘ ਅਰਸ਼ੀ, ਉਹ ਵੀ ਉੱਥੇ ਹੀ ਨਹੀਂ ਮੌਜੂਦ ਨੇ, ਇਕੱਲੇ ਨੇ। ਉਹਨਾਂ ਤੋਂ 2-2.5 ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਸੀਗੇ ਫਾਦਰ ਸਾਹਿਬ ਔਰ ਇਹਨਾਂ ਦਾ ਮੇਲ ਵੀ ਨਹੀਂ ਹੋ ਸਕਿਆ। 1.5-2 ਮਹੀਨੇ ਹੋ ਗਏ ਗਿਆ ਨੂੰ, ਮੇਲ ਨਹੀਂ ਹੋ ਸਕਿਆ ਕਿ ਉਹ ਆਪਣੇ ਕੰਮ 'ਚ ਬਿਜ਼ੀ ਹੈ, ਆਪਣੇ ਕੰਮ ਸੀ ਕਿ ਚਲੋ ਕੋਈ ਨਹੀਂ, ਕੁਛ ਚਿਰ ਬਾਅਦ ਮਿਲਦੇ ਹਾਂ। ਪਰ ਅਨਫੋਰਚੂਨੇਟਲੀ ਇਹੋ ਜਿਹੀ ਸਿਚੁਏਸ਼ਨ ਆ ਗਈ ਕਿ ਜਿੱਦਣ ਮਿਲਣ ਦੀਆਂ ਗੱਲਾਂ ਹੋ ਰਹੀਆਂ ਤੇ ਉਸ ਤੋਂ ਬਾਅਦ ਇਹ ਨਹੀਂ ਪਤਾ ਵੀ ਅਗਲੇ ਬੰਨੇ ਡੈਡ ਬੋਡੀ ਨਾਲ ਜਾ ਕੇ ਮਿਲਾਪ ਹੋਣਾ। ਔਰ ਹੁਣ ਇਹ ਪ੍ਰੋਬਲਮ ਇੱਥੇ ਆ ਰਹੀ ਹੈ ਕਿ ਉੱਥੇ ਸਾਡੇ ਕੋਲ ਕੋਈ ਬਹੁਤੇ ਸੋਰਸ ਨਾ ਹੋਣ ਕਰਕੇ ਮੋਰਚਰੀ ਦੇ ਵਿੱਚ ਜਿਹੜੀ ਲਾਸ਼ ਰੱਖੀ ਗਈ ਆ, ਉੱਥੇ ਗਏ ਨੇ ਫਾਦਰ ਸਾਹਿਬ, ਉਹਨਾਂ ਨੇ ਡੈੱਡ ਬੋਡੀ ਵਿਖਾਉਣ ਤੋਂ ਇਨਕਾਰ ਕਰ ਦਿੱਤਾ। ਤੇ ਉਹਨਾਂ ਦੇ ਲਾਅ ਕੀ ਹੈਗੇ ਨੇ, ਉਹਨਾਂ ਦੇ ਕੀ ਮੁੱਢਲੀਆਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ ਨੇ ਗੱਲਾਂ ਜਿਹੜੀਆਂ, ਸਾਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਔਰ ਫਾਦਰ ਸਾਹਿਬ ਵੀ ਉੱਥੇ ਇਕੱਲੇ ਨੇ। ਮੈਂ ਅਪੀਲ ਕਰਦਾ ਜਿੰਨੀ ਵੀ ਉੱਥੋਂ ਦੀ ਅਮਰੀਕਾ ਦੀ ਸੰਗਤ ਆ, ਜੋ ਵੀ ਸਾਡੇ ਉੱਥੇ ਗਏ ਨੇ ਭਾਈਚਾਰੇ ਦੇ ਮਤਲਬ ਲੋਕ, ਕਿ ਤੁਸੀਂ ਉੱਥੇ ਉਹਨਾਂ ਦਾ ਸਾਥ ਦੇਵੋ। ਮੈਂ ਉਹਨਾਂ ਦਾ ਨੰਬਰ ਜਿਹੜਾ ਤੁਹਾਨੂੰ ਡਿਸਕਲੋਜ਼ ਕਰ ਦਿੰਦਾ ਵਾਂ, ਜਿਹਦੇ ਵਿੱਚ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰਕੇ ਤਾਂ ਜੋ ਕੁਛ ਨਾ ਕੁਛ ਤੁਹਾਡੇ ਵੱਲੋਂ ਜਿਹੜੀ ਸਾਨੂੰ ਸਪੋਰਟ ਹੋ ਸਕੇ।
ਤੁਹਾਨੂੰ ਫੋਨ ਕਿਹਦਾ ਆਉਂਦਾ?
ਸਾਨੂੰ ਫੋਨ ਪਹਿਲਾਂ ਤਾਂ ਇੱਕ ਗੱਲ ਹੋ ਰਹੀ ਸੀ ਘਰ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਇੱਕ ਮੁੰਡਾ ਦੋਸਤ ਹੈ ਉਹਦਾ ਇੱਥੇ ਅੰਮ੍ਰਿਤਸਰ ਦੇ ਵਿੱਚ ਹੀ। ਇਹਨੂੰ ਦਰਅਸਲ ਸ਼ੌਂਕ ਸੀਗਾ ਕਿ ਮੈਂ ਲੋਕਾਂ ਨੂੰ ਜਿਹੜੇ ਕਿ ਖੇਡਾਂ ਵੱਲ ਲੈ ਕੇ ਜਾਵਾਂ, ਕਰਾਟੇ ਦੇ ਕੰਪੀਟੀਸ਼ਨ ਕਰਵਾਉਣ ਬਾਰੇ ਸੋਚ ਰਿਹਾ ਵੀ ਕਰਾਟੇ ਕੰਪੀਟੀਸ਼ਨ ਕਰਵਾਉਣਾ। ਉਸ ਬਾਰੇ ਸਲਾਹ ਚੱਲ ਰਹੀ ਸੀ। ਮੁੰਡੇ ਦਾ ਨਾਮ ਮੰਗਲ ਸਿੰਘ। ਉਹਦੇ ਨਾਲ ਗੱਲ ਹੋਈ ਲਾਸਟ ਇਸ ਦੀ ਤੇ ਇਹਨੇ ਫੋਨ ਕੱਟਤਾ ਕਿ ਮੈਂ 3 ਘੰਟੇ ਬਾਅਦ ਕੈਲੀਫੋਰਨੀਆ ਪਹੁੰਚ ਜਾਣਾ ਤੇ ਫਿਰ ਮੈਂ ਬਾਅਦ ਚੋਂ ਗੱਲ ਕਰਦਾ। ਉਹਦੇ ਨਾਲ ਗੱਲ ਕਰਨ ਤੋਂ ਅੱਧਾ ਘੰਟਾ ਬਾਅਦ ਹੀ ਫਿਰ ਉਸ ਮੁੰਡੇ ਨੂੰ ਫੋਨ ਆਉਂਦਾ ਕਿ ਤੁਹਾਡਾ ਮੁੰਡਾ ਜਿਹੜਾ ਜਿਹਦੇ ਨਾਲ ਤੁਹਾਡੀ ਗੱਲ ਹੋਈ ਇਹ ਠੀਕ ਨਹੀਂ ਹੈਗਾ ਤੇ ਇਹਨੂੰ ਅਸੀਂ ਐਂਬੂਲੈਂਸ ਤੇ ਭੇਜ ਰਹੇ ਹਾਂ। ਈਵਨ ਕਿ ਐਂਬੂਲੈਂਸ ਦੀ ਆਵਾਜ਼ ਵੀ ਸੁਣਾਈ ਦਿੱਤੀ ਗਈ ਉਦੋਂ ਉਸ ਮੁੰਡੇ ਦੇ ਕਹਿਣ ਮੁਤਾਬਕ। ਪਰ ਉਹ ਤੋਂ ਅਗਲੇ ਦਿਨ ਬਾਅਦ ਉੱਥੇ ਇੱਕ ਹਰਵਿੰਦਰ ਨਾਂ ਦਾ ਵਿਅਕਤੀ ਆ ਜੋ ਕਿ ਅਕਸਰ ਇਹਦੇ ਨਾਲ ਜਾਂਦਾ ਆਉਂਦਾ ਸੀਗਾ। ਉਹਦੇ ਨਾਲ ਆਪਣਾ ਜਦੋਂ ਉਹਦੀ ਬੇਟੀ ਨੂੰ ਫੋਨ ਆਇਆ ਕਿਸੇ ਉੱਧਰ ਦੇ ਪੁਲਿਸ ਅਫਸਰ ਦਾ ਕਿ ਮਨਜਿੰਦਰ ਸਿੰਘ ਜਿਹੜਾ ਵਾ ਉਹਦੀ ਡੈਥ ਹੋ ਚੁੱਕੀ ਆ। ਫਿਰ ਉਹਨਾਂ ਨੇ ਅਗਲੇ ਦਿਨ 7 ਵਜੇ ਸਾਨੂੰ ਮੈਸੇਜ ਕਨਵੇ ਕੀਤਾ ਜੀ। ਇਸ ਤਰ੍ਹਾਂ ਇਹ ਸਟੋਰੀ ਬਣੀ, ਪਰ ਇਹਦੇ ਵਿੱਚ ਕੀ ਆ ਕੀ ਕੁਛ ਨਹੀਂ, ਸਾਨੂੰ ਕੁਛ ਸਮਝ ਨਹੀਂ ਆ ਰਹੀ। ਮੇਰੀ ਭਾਰਤ ਸਰਕਾਰ ਨੂੰ ਔਰ ਸਾਡੇ NRI minister ਉਹਨਾਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਜੋ ਵੀ ਵੱਧ ਤੋਂ ਵੱਧ ਸਾਡੇ ਅੰਮ੍ਰਿਤਸਰ ਦੇ ਜੋ ਵੀ MPs ਨੇ ਸਾਰਿਆਂ ਨੂੰ ਅਪੀਲ ਆ ਕਿ ਇਹਦੇ ਵਿੱਚ ਸਾਡੀ ਮਦਦ ਕੀਤੀ ਜਾਵੇ, ਉਹਦੇ ਜੋ ਡੈਥ ਦੇ ਕਾਰਨ ਤੇ ਬੋਡੀ ਨੂੰ ਇੱਧਰ ਲਿਆਉਣ ਵਿੱਚ ਜਾਂ ਉੱਥੇ ਸੰਸਕਾਰ ਕਰਾਉਣ 'ਚ ਜਿੰਨੀ ਵੀ ਮਦਦ ਕਰ ਸਕਦੇ ਹੋ ਕੀਤੀ ਜਾਵੇ।
ਕਿੰਨੇ ਸਾਲ ਤੋਂ ਰਹਿ ਰਹੇ ਸੀ?
ਉੱਥੇ ਤਕਰੀਬਨ 4.5-5 ਸਾਲ ਤੋਂ ਰਹਿ ਰਿਹਾ ਸੀ।
ਕਦੀ ਵੀ ਵਾਪਸ ਗੇੜਾ ਨਹੀਂ ਲਾਇਆ?
ਨਹੀਂ ਲਈ।
ਉੱਥੇ ਵੀ ਫਾਦਰ ਸਾਹਿਬ ਉਹਨਾਂ ਨੂੰ ਡੈੱਡ ਬੋਡੀ ਦਿੱਤੀ ਜਾ ਰਹੀ ਜਾਂ ਨਹੀਂ ਦਿੱਤੀ ਜਾ ਰਹੀ, ਕਾਰਨ ਕੀ ਹੈ ਨਾਲ?
ਕਾਰਨ ਉੱਥੇ ਜੀ ਰਿਕੁਆਇਰਮੈਂਟਸ ਅਨਕੰਪਲੀਟ ਨੇ। ਜਿਸ ਤਰ੍ਹਾਂ ਜੇ ਫਿਊਨਰਲ ਕਰਨਾ ਤੇ ਉੱਥੇ ਕੁਛ ਕੁ ਜਿਹੜੇ ਖਰਚੇ ਨੇ ਉਹਨਾਂ ਬਾਰੇ, ਤੇ ਮੈਂ ਕਹਿੰਦਾ ਕਿ ਜਿਹੜੀਆਂ ਸਭਾ ਸੁਸਾਇਟੀਆਂ ਜਾਂ ਚੈਰੀਟੇਬਲਸ ਬਣੇ ਹੋਏ ਆ USA ਦੇ ਵਿੱਚ, ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਕਿ ਉਹਦੇ ਨਾਲ ਉਹ ਜ਼ਰੂਰ ਕੋਆਰਡੀਨੇਟ ਕਰਨ, ਮਿਲਣ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਸਪੋਰਟ ਕਰਨ।
ਅਗਰ ਕਿਸੇ ਨੇ ਸੰਪਰਕ ਕਰਨਾ ਹੋਏ ਮਦਦ ਲਈ ਤੇ ਫਿਰ ਕਿਸ ਤਰੀਕੇ ਨਾਲ ਕਰਨਾ?
ਮੈਂ ਜੀ ਤੁਹਾਨੂੰ ਆਪਣੇ ਫਾਦਰ ਸਾਹਿਬ ਸਰਦਾਰ ਪੂਰਨ ਸਿੰਘ ਜੀ, ਉਹਨਾਂ ਦਾ ਨੰਬਰ ਤੁਹਾਨੂੰ ਸ਼ੇਅਰ ਕਰ ਦਿੰਦਾ, ਜੋ ਕਿ USA Bakersfield ਦੇ ਵਿੱਚ ਬਾਬਾ ਦੀਪ ਸਿੰਘ ਗੁਰਦੁਆਰਾ ਹੈ ਟੈਕਸਸ ਦੇ ਵਿੱਚ, ਉੱਥੇ ਉਹਨਾਂ ਦਾ ਨੰਬਰ ਹੈਗਾ ਹੈ 9296036917। ਔਰ ਜੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਿਸੇ ਨੇ ਸੰਪਰਕ ਕਰਨਾ ਜਾਂ ਕੋਈ ਉੱਥੇ ਫੋਨ ਨਾ ਲੱਗੇ ਕਿਸੇ ਕਾਰਨ ਕਰਕੇ, ਕੋਈ ਜਾਣਕਾਰੀ ਲੈਣੀ ਹੋਵੇ ਜਾਂ ਸਾਡੀ ਹੈਲਪ ਕਰਨੀ ਹੋਵੇ, ਤੇ ਮੇਰਾ ਨੰਬਰ 8100006607, ਇਹ ਮੇਰਾ ਨੰਬਰ ਆ ਤੇ ਮੇਰੇ ਨਾਲ ਸੰਪਰਕ ਕਰ ਲਿਓ, ਤਾਂ ਜੋ ਕੁਛ ਕੁ ਦਿਨਾਂ ਦੇ ਵਿੱਚ ਹੀ ਇਹ ਜਿੰਨਾ ਹੀ ਸਾਨੂੰ ਲੌਂਗ ਚੱਲਦਾ ਜਾ ਰਿਹਾ, ਉਨੇ ਦੁੱਖ ਵੱਧਦੇ ਜਾ ਰਹੇ। ਜੋ ਭਾਣਾ ਵਾਪਰਨਾ ਸੀ ਉਹ ਵਾਪਰ ਗਿਆ, ਪਰ ਹੁਣ ਸਾਡੀ ਜੋ ਅਪੀਲ ਹੀ ਆ, ਜੋ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦਾ ਕਿਸੇ ਵੀ ਤਰੀਕੇ ਦੇ ਨਾਲ, ਜੋ ਉੱਥੇ ਫਿਊਨਰਲ ਦੇ ਵਿੱਚ ਜਾਂ ਬੋਡੀ ਲਿਆਉਣ ਦੇ ਵਿੱਚ। ਕਿਉਂ ਇਹ ਮੈਂ ਬੇਨਤੀ ਤਾਂ ਕਰ ਰਿਹਾ ਵੀ ਕੁਛ ਕੁ ਕਾਰਨ ਨੇ ਕਿ ਉਹ ਉੱਥੇ ਲੋਕਾਂ ਕੋਲ ਸਮਾਂ ਘੱਟ ਆ ਅਮਰੀਕਾ ਦੇ ਵਿੱਚ, ਤੇ ਫਾਦਰ ਸਾਹਿਬ ਉੱਥੇ ਇਕੱਲੇ ਨੇ ਔਰ ਇੰਨੀ ਜ਼ਿਆਦਾ ਐਜੂਕੇਸ਼ਨ, ਹਾਇਰ ਐਜੂਕੇਸ਼ਨ ਨਹੀਂ ਹੈ ਕਿ ਜੋ ਕਿ ਜਾ ਕੇ ਉੱਥੋਂ ਦੇ ਆਫਿਸਰ ਸਟਾਫ ਦੇ ਨਾਲ ਕੋਈ ਆਪਣੀ ਗੱਲ ਸ਼ੇਅਰ ਕਰ ਸਕਣ। ਸੋ ਉੱਥੋਂ ਦੇ ਜੋ ਵਸਨੀਕ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨਾਲ ਜਾ ਕੇ ਮਦਦ ਕਰਵਾ ਦੇਣ ਜੀ। ਨੰਬਰ ਮੈਂ ਤੁਹਾਨੂੰ ਦੱਸਦਾ। ਧੰਨਵਾਦ ਬਹੁਤ ਬਹੁਤ।
ਕੀ ਨਾਮ?
ਮੇਰਾ ਨਾਮ ਡਾਕਟਰ ਬਲਬੀਰ ਸਿੰਘ ਬਾਵਾ।
ਤੁਹਾਡੇ ਇਲਾਕੇ ਦੇ ਵਿੱਚ ਇੱਕ ਨੌਜਵਾਨ ਰੋਜ਼ਗਾਰ ਲਈ ਗਿਆ ਸੀ।
ਬਿਲਕੁਲ ਜੀ, ਇਹ ਤੇ ਬਹੁਤ ਹੀ ਸੋਗ ਵਾਲੀ ਗੱਲ ਆ। ਸਾਰਾ ਇਲਾਕਾ ਹੀ ਇਸ ਚੀਜ਼ ਦੇ ਸੋਗ ਦਾ ਮਤਲਬ ਕਿ ਹੈਗਾ ਸੋਗ ਦੇ ਵਿੱਚ ਆ ਕਿ ਬਹੁਤ ਦੁਖਦਾਈ ਘਟਨਾ ਜਿਹੜੀ ਇਹ ਵਾਪਰੀ ਹੈ ਪਰਿਵਾਰ ਦੇ ਉੱਤੇ। ਇਸ ਟਾਈਮ ਜਿਹੜਾ ਵਾ ਦੁੱਖ ਦਾ ਮਾਹੌਲ ਆ ਤੇ ਇਹ ਜਿਹੜਾ ਸਮਾਂ ਵਾ ਕਿਸੇ ਦੇ ਨਾ ਹੀ ਆਵੇ ਤੇ ਚੰਗੀ ਗੱਲ ਆ। ਜੇ ਇੱਥੇ ਹੋਵੇ, ਨਿਗਾਹ ਦੇ ਸਾਹਮਣੇ ਹੋਵੇ ਤੇ ਸੌ ਗੱਲ ਹੋ ਜਾਂਦੀ ਆ। ਇੱਕ ਪ੍ਰਦੇਸ਼ ਵਿੱਚ ਬੈਠੇ ਬੰਦੇ ਨਾਲ ਇਹੋ ਜਿਹਾ ਭਾਣਾ ਵਾਪਰ ਜਾਵੇ, ਬੜੀ ਮਾੜੀ ਗੱਲ, ਬੜੀ ਨਿੰਦਣਯੋਗ ਗੱਲ ਆ ਵੀ ਇਹ ਅਜੇ ਤੱਕ ਸਾਨੂੰ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਕਿੰਨੇ ਦਿਨ ਤੋਂ ਸਾਨੂੰ ਇਸ ਚੀਜ਼ ਦਾ ਮੈਸੇਜ ਮਿਲਿਆ ਵੀ ਡੈੱਡ ਹੋ ਚੁੱਕੇ ਆ, ਪਰ ਸਾਨੂੰ ਅਜੇ ਤੱਕ ਪ੍ਰੋਪਰ ਤੌਰ ਤੇ ਕੋਈ ਵੀ ਇਨਫੋਰਮੇਸ਼ਨ ਨਹੀਂ ਆ ਰਹੀ। ਜੇਕਰ ਸਾਡੇ ਉੱਥੇ ਨੌਨ ਉੱਥੇ ਇਹਨਾਂ ਦੇ ਫਾਦਰ ਸਾਹਿਬ ਗਏ ਵੀ ਆ, ਤਾਂ ਅੰਦਰ ਅਜੇ ਤੱਕ ਡੈੱਡ ਬੋਡੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਜਿਹੜੀ ਅਪੀਲ ਅਸੀਂ ਸਰਕਾਰ ਤੱਕ ਕਰਦੇ ਹਾਂ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਇਹ ਪਰਿਵਾਰ ਜਿਹੜਾ ਵਾ ਬਹੁਤ ਹੀ ਵਧੀਆ ਪਰਿਵਾਰ ਹੈ ਔਰ ਬਹੁਤ ਮਿਹਨਤੀ ਪਰਿਵਾਰ ਹੈ ਤੇ ਗੁਰੂ ਦੇ ਲੜ ਲੱਗਾ ਹੋਇਆ ਪਰਿਵਾਰ ਹੈ। ਜਿਹੜੇ ਉੱਥੇ ਇਸ ਟਾਈਮ ਫਾਦਰ ਸਾਹਿਬ ਇਹਨਾਂ ਦੇ ਗਏ ਨੇ, ਸਰਦਾਰ ਪੂਰਨ ਸਿੰਘ ਜੀ ਅਰਸ਼ੀ ਸਾਹਿਬ ਨੇ, ਇਹ ਇਹਨਾਂ ਦੇ ਢਾਡੀ ਦਾ ਕੰਮ ਹੈ, ਢਾਡੀ ਜਥੇ ਦਾ ਕੰਮ ਆ। ਸੋ ਇਹ ਗੁਰੂ ਦੇ ਨਾਲ ਜੁੜੇ ਹੋਏ ਪਰਿਵਾਰ ਆ। ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਤਾਂ ਜੋ ਲਾਸ਼ ਇੱਥੇ ਆ ਸਕੇ। ਸੋ ਜਿਹੜਾ ਗੁਰੂ ਨੇ ਭਾਣਾ ਵਾਪਰਨਾ ਹੈ, ਉਹਦੇ ਵਾਪਰ ਗਿਆ, ਪਰ ਗਾਂਹ ਵਾਸਤੇ ਸਾਨੂੰ ਲਾਸ਼ ਇੱਥੇ ਮਿਲ ਜਾਵੇ, ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ, ਨਜ਼ਦੀਕ ਸੰਧੂ ਧਰਮਕੰਡਾ, ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.